ਕਿੱਧਰ ਜਾਣਾ ਸਾਡਾ ਪਾਣੀ? ਆ ਵੇਖੋ ਕਿੱਦਾਂ ਨੱਕੇ ਲਾਏ ਸਾਡੇ ਬੂਹਾਂ ਦੇ ਗਾੜੀ। ਜੇ ਅਸੀਂ ਇਸ ਤਰ੍ਹਾਂ ਛੱਪੜ ਪੂਰਦੇ ਆ, ਜੱਟ ਪੂਰੀ ਜਾਂਦੇ, ਪੂਰੀ ਜਾਂਦੇ, ਛੱਪੜ ਕਾਹਲੀ ਪੂਰਦੇ? ਉਹ ਸਰਕਾਰ ਦਾ ਛੱਪੜ ਆ, ਨਹੀਂ ਪੂਰਨਾ ਚਾਹੀਦਾ। ਕਰ ਲਈ ਪੂਰਦੇ ਆ? ਸਾਡੇ ਬੱਚੇ ਨਹੀਂ ਸਕੂਲੇ ਜਾ ਸਕਦੇ, ਜੱਟਾਂ ਦੇ ਸਕੂਲੇ ਬੱਚੇ ਪੜ੍ਹ ਸਕਦੇ ਆ, ਕਰ ਨਹੀਂ ਪੜ੍ਹ ਸਕਦੇ? ਸਾਡੇ ਗਰੀਬਾਂ ਦੇ ਬੱਚੇ ਕਿਉਂ ਨਹੀਂ ਪੜ੍ਹ ਸਕਦੇ? ਇਸ ਕਰਕੇ ਨਹੀਂ ਪੜ੍ਹ ਸਕਦੇ ਕਿ ਅਸੀਂ ਗਰੀਬ ਆ। ਸਾਡੇ ਬੱਚਿਆਂ ਨੂੰ ਸਾਨੂੰ ਸਕੂਲੋਂ ਛੁੱਟੀ ਕਰਾਉਣੀ ਪੈਂਦੀ ਆ।
ਸਾਡੇ ਬੂਹਿਆਂ ਗਾੜੀ ਕਰਦੇ, ਹੋਰਨਾਂ ਦੇ ਬੂਹੇ ਕੋਈ ਨਹੀਂ ਕਰਦੇ। ਇਹ ਆਣ ਕੇ ਸਾਡੇ ਬੂਹਿਆਂ ਦਾ ਵੀ ਕਰਨ ਲੱਗ।
ਜੇ ਵੇਖੋ ਪਾਣੀ ਕਿੱਦਾਂ ਖਲੋਤਾ ਸਾਡੇ। ਜਾਂ ਸਾਨੂੰ ਛੱਪੜ ਦੋ, ਜਾਂ ਸਾਡੇ ਬੱਚੇ ਸਕੂਲੇ ਵੀ ਨਹੀਂ ਜਾ ਸਕਦੇ। ਸਾਡੇ ਬੱਚੇ ਲਿਬੜ ਕੇ ਇੱਥੋਂ ਪਾਣੀ 'ਚ ਚਲ ਜਾਂਦੇ। ਅਸੀਂ ਕੀ ਕਰੀਏ? ਸਾਡੇ ਪਿੰਡ, ਸਾਡੇ ਬੂਹਾਂ ਦੇ ਗਾੜੀ ਨੱਕੇ ਲੱਗੇ ਆ, ਸਾਨੂੰ ਨਾ ਕੋਈ ਮਸਲਾ ਹੱਲ ਦੇਣ ਡੇ ਆ। ਸਾਡਾ ਸਾਰਾ ਮਸਲਾ ਹੱਲ ਕਰੋ। ਸਾਡੇ ਪਿੰਡ ਦਾ ਕੀ ਹਾਲ ਆ? ਸਾਨੂੰ ਕੋਈ ਹੱਲ ਨਹੀਂ ਦਿੰਦੇ। ਸਾਡੇ ਵਾਲਾ ਟੂਟੀਆਂ ਬੰਦ ਕਰ ਛੱਡਦੇ ਆ। ਵੋਟਾਂ ਲੈਣ ਨੂੰ ਸਰਕਾਰ ਆ ਜਾਂਦੀ, ਸਾਡੇ ਤੋਂ ਵੋਟਾਂ ਪਵਾ ਕੇ ਚਲ ਜਾਂਦੀ ਆ। ਕੀ ਗੱਲ ਸਰਕਾਰ ਸਾਡੇ ਵੱਲ ਬਣਦੀ ਆ? ਸਾਡੇ ਤੋਂ ਬਣਦੀ ਸਰਕਾਰ। ਜੇ ਅਸੀਂ ਨਾ ਵੋਟ ਪਾਈਏ ਨਾ, ਸਰਕਾਰ ਕੋਈ ਵੀ ਨਹੀਂ ਬਣ ਸਕਦੀ। ਜੇ ਅਸੀਂ ਵੋਟਾਂ ਪਾ ਸਕਦੇ ਆ ਨਾ, ਤਾਂ ਸਰਕਾਰ ਵੀ ਪਾ ਸਕਦੇ ਆ। ਜੇ ਵੋਟਾਂ ਐਤਕੀਂ ਨਹੀਂ ਪਾਵਾਂਗੇ, ਜੇ ਸਾਡੇ ਪਿੰਡ ਦਾ ਮਸਲਾ ਹੱਲ ਹੋਵੇਗਾ, ਸਾਡਾ ਪਾਣੀ ਦਾ ਹੱਲ ਕਰੋ ਕਿ ਕਿਸੇ ਪਾਸੇ ਸਾਨੂੰ ਛੱਪੜ ਦਵਾਓ, ਸਾਡੇ ਬੱਚੇ ਸਕੂਲੇ ਨਹੀਂ ਜਾ ਸਕਦੇ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਲੀਲਮ ਹੈ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਕੋਟ ਰਜੱਦ, ਸਹੁਰੇ ਮੇਰੇ।
ਕੀ ਗੱਲ ਹੈ, ਤੁਸੀਂ ਆਹ ਰਾਹ ਬੰਦ ਕੀਤਾ, ਪਹਿਲਾਂ ਤੇ ਕਿਸੇ ਨੂੰ ਪਿੰਡ 'ਚ ਨਹੀਂ ਵੜਨ ਦੇ?
ਅਸੀਂ ਪਿੰਡ 'ਚ ਇਸ ਕਰਕੇ ਨਹੀਂ ਵੜਨ ਦਿੰਦੇ, ਸਾਡਾ ਪਾਣੀ ਦਾ ਹੱਲ ਕਰਕੇ ਦਿਓ। ਸਾਡੇ ਆ ਵੇਖੋ ਛੱਪੜ ਕਿੱਦਾਂ ਸਾਰਾ ਜੱਟਾਂ ਨੇ ਮੱਲ ਲਿਆ, ਛੱਪੜ ਸਾਰਾ ਮੱਲ ਲਿਆ, ਪੂਰੀ ਜਾਂਦੇ ਆ ਜੱਟ, ਮਿੱਟੀ ਪਾ ਪਾ ਕੇ ਪੂਰੀ ਜਾਂਦੇ, ਪੂਰੀ ਜਾਂਦੇ ਆ ਛੱਪੜ। ਸਾਡਾ ਪਾਣੀ ਕਿੱਧਰ ਜਾਣਾ? ਸਾਡਾ ਪਾਣੀ ਆ ਵੇਖੋ ਕਿੱਦਾਂ ਨੱਕੇ ਲਾਏ ਸਾਡੇ ਬੂਹਾਂ ਦੇ ਗਾੜੀ। ਜੇ ਅਸੀਂ ਇਸ ਤਰ੍ਹਾਂ ਛੱਪੜ ਪੂਰਦੇ ਆ, ਜੱਟ ਪੂਰੀ ਜਾਂਦੇ, ਪੂਰੀ ਜਾਂਦੇ, ਛੱਪੜ ਕਾਹਲੀ ਪੂਰਦੇ? ਉਹ ਸਰਕਾਰ ਦਾ ਛੱਪੜ ਆ, ਨਹੀਂ ਪੂਰਨਾ ਚਾਹੀਦਾ। ਕਰ ਨਹੀਂ ਪੂਰਦੇ ਆ? ਸਾਡੇ ਬੱਚੇ ਨਹੀਂ ਸਕੂਲੇ ਜਾ ਸਕਦੇ, ਜੱਟਾਂ ਦੇ ਸਕੂਲੇ ਬੱਚੇ ਪੜ੍ਹ ਸਕਦੇ ਆ, ਕਰ ਨਹੀਂ ਪੜ੍ਹ ਸਕਦੇ? ਸਾਡੇ ਗਰੀਬਾਂ ਦੇ ਬੱਚੇ ਕਿਉਂ ਨਹੀਂ ਪੜ੍ਹ ਸਕਦੇ? ਇਸ ਕਰਕੇ ਨਹੀਂ ਪੜ੍ਹ ਸਕਦੇ ਵੀ ਅਸੀਂ ਗਰੀਬ ਆ। ਸਾਡੇ ਬੱਚਿਆਂ ਨੂੰ ਸਾਨੂੰ ਸਕੂਲੋਂ ਛੁੱਟੀ ਕਰਾਉਣੀ ਪੈਂਦੀ ਆ। ਸੁਣਾਈ ਨਹੀਂ ਹੁੰਦੀ ਇਸ ਪਿੰਡ 'ਚ, ਕਰ ਨਹੀਂ ਹੁੰਦੀ। ਸਾਨੂੰ ਮਜ਼ਾਕ ਉਡਾ ਕੇ ਜਾਂਦੇ, ਸਾਡੇ ਪਿੰਡ ਦੇ ਲੋਕੀ ਮਜ਼ਾਕ ਉਡਾ ਕੇ ਜਾਂਦੇ, ਜੱਟ ਲੋਕ ਮਜ਼ਾਕ ਉਡਾ ਕੇ ਜਾਂਦੇ। ਲੋਕੀ ਆਂਦੇ ਆ ਸ਼ਰਬਤ 'ਚ ਘੋਲ ਕੇ ਪਾਣੀ ਇਹਨਾਂ ਨੂੰ ਪਿਓ, ਘਰਾਂ 'ਚ ਘੱਲੋ ਜਨਾਨੀਆਂ ਨੂੰ। ਕਰ ਨਹੀਂ ਕਰਾਉਣ। ਕੀ ਗੱਲ ਹੈ? ਜਨਾਨੀਆਂ ਨੇ ਸੁਣਾਈ ਕਰਨੀ ਆਪਣੀ, ਕਰ ਨਹੀਂ ਕਰਨੇ। ਉਹ ਕਿਉਂ? ਉਹਨਾਂ ਦੇ ਬੱਚੇ ਸਕੂਲੇ ਨਹੀਂ ਜਾਂਦੇ, ਕਰ ਨਹੀਂ। ਜੇ ਉਹ ਇਸ ਕਰਕੇ ਪਿੰਡ 'ਚ ਤਾਂ ਨਾ ਧਰਨਾ ਲਾਇਆ, ਇਸ ਕਰਕੇ ਕਿਸੇ ਨੂੰ ਨਹੀਂ ਆਪਾਂ ਜਾਣ ਦੇਣਾ, ਸਾਰਿਆਂ ਨੂੰ ਵਾਪਸ ਮੋੜਨੇ। ਸਾਡਾ ਉੱਥੇ ਜਾ ਕੇ ਵੇਖੋ ਕੀ ਹਾਲ ਹੈ ਪਾਣੀ ਦਾ।
ਕੀ ਮੰਗ ਕਰਦੇ ਜੀ ਹੁਣ?
ਛੱਪੜ ਦੇ, ਸਾਨੂੰ ਛੱਪੜ ਦਿਓ।
ਕੀ ਨਾਂ, ਕਿਹੜਾ ਪਿੰਡ, ਕੀ ਗੱਲ ਹੈ?
ਹਾਂਜੀ ਭਾਜੀ, ਮੇਰਾ ਨਾਮ ਸੋਨੀਆ ਜੇ। ਮੈਂ ਇਸ ਪਿੰਡ ਦੀ ਕੋਟ ਆਜ਼ਾਦ ਦੀ ਰਹਿਣ ਵਾਲੀ ਆ। ਸਾਡੇ ਬੱਚੇ ਲਾਗੇ ਸਕੂਲ ਆ, ਛੱਪੜ ਵੇਖੋ ਉੱਥੇ ਜਾ ਕੇ ਕੀ ਬਣਿਆ ਹੋਇਆ ਵਾ, ਸਾਡੇ ਪਿੰਡ ਦਾ ਹਾਲ ਕੀਤਾ ਹੈ। ਅੱਗੇ ਦੋ ਤਿੰਨ ਵਾਰੀ ਬੱਚੇ ਚਲ ਗਏ ਇੱਥੇ, ਡਿੱਗ ਗਏ ਜੇ ਪਾਣੀ ਵਿੱਚ।
ਤੇ ਬੱਚੇ ਬਿਮਾਰ ਵੀ ਹੋ ਗਏ ਜੇ ਸਾਡੇ, ਬਹੁਤ ਬਿਮਾਰੀਆਂ ਫੈਲੇ। ਤੁਸੀਂ ਘਰ ਦੇ ਵਿੱਚ ਜਾ ਕੇ ਵੇਖੋ, ਸਾਡੇ ਪਾਣੀ ਫੈਲ ਗਿਆ। ਕੀ ਕਰ ਸਕਦੇ ਆਪਾਂ? ਤੁਸੀਂ ਇਹ ਤੋਂ ਸਾਡੀ ਮੀਡੀਆ ਅੱਗੇ ਠੀਕ ਗੁੰਜਾਇਸ਼ ਹੈ, ਹਾਂਜੀ, ਮੰਗ ਹੈਗੀ ਆ ਕਿ ਸਾਡਾ ਇਹ ਨਿਕਾਸ ਕਰਨ।
ਕੀ ਮੰਗ? ਪਾਣੀ ਕਿੱਥੇ ਫੈਲ ਰਿਹਾ ਤੁਹਾਡੇ ਪਿੰਡ 'ਚ, ਘਰਾਂ ਦੇ ਵਿੱਚ?
ਹਾਂਜੀ ਭਾਜੀ, ਸਾਡੇ ਘਰਾਂ 'ਚ ਫੈਲ ਰਿਹਾ, ਸਾਡੇ ਗੰਦਗੀ ਇੰਨੀ ਫੈਲ ਰਹੀ ਆ। ਹਾਂਜੀ, ਇੱਥੇ ਨਾ ਪਿੰਡਾਂ ਵਾਲੇ ਆਪ ਹੀ ਆਣ ਕੇ ਨੱਕੇ ਲਾਈ ਜਾਂਦੇ। ਹੁਣ ਅਸੀਂ ਇਸ ਕਰਕੇ ਨੱਕਾ ਲਾਇਆ ਵਾ ਕਿ ਅਸੀਂ ਕਿਸੇ ਨੂੰ ਜਾਣ ਨਹੀਂ ਜੇ ਦੇਣਾ।
ਆਇਆ ਜੀ।
ਮੇਰਾ ਨਾਮ ਸਰਬਜੀਤ ਕੌਰ ਹੈ, ਮੈਂ ਐਸੋਸੀਏਟ ਪ੍ਰੀ ਪ੍ਰਾਇਮਰੀ ਟੀਚਰ ਆ।
ਕੀ ਮੁਸ਼ਕਲ ਹੈ ਸਕੂਲ ਦੀ ਜੀ?
ਵੇਖੋ ਜੀ, ਮੁਸ਼ਕਲ ਇਹ ਆ, ਸਾਡੇ ਕੋਲ 3 ਤੋਂ 5 ਸਾਲ ਦੇ ਬੱਚੇ ਆਣ ਡਏ ਆ, ਜਿਹੜਾ ਸਰਕਾਰੀ ਸਕੂਲਾਂ ਵਿੱਚ ਪ੍ਰੀ ਪ੍ਰਾਇਮਰੀ ਸਰਕਾਰ ਨੇ ਤੋਰੀ ਆ। ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ ਵੀ 3 ਸਾਲ ਤੋਂ 5 ਸਾਲ ਦੇ ਬੱਚੇ ਸਾਨੂੰ ਦਿੱਤੇ ਹੋਏ ਆ, ਪਰ ਕੀ ਕਰੀਏ, ਬੱਚੇ 2 ਕਿਲੋਮੀਟਰ ਤੋਂ ਚੱਲ ਕੇ ਸਾਡੇ ਪਿੰਡ ਕੋਟ ਰਜਾਦਾ ਪੜ੍ਹਨ ਆਉਂਦੇ ਆ। ਅੱਗੇ ਵੇਖੋ, ਪਾਣੀ ਵੇਖੋ ਕਿੰਨਾ, ਬੱਚੇ ਆਣ ਨਹੀਂ ਡਏ, ਬੱਚਿਆਂ ਤੋਂ ਆਇਆ ਨਹੀਂ ਜਾਣ ਡਿਆ। ਉਹਨਾਂ ਦੇ ਜਿਹੜੇ ਮਾਪਿਓ ਆ, ਉਹ ਇੱਕ ਦਿਹਾੜੀਦਾਰ ਬੰਦਾ, ਉਹ ਨਾ ਛੱਡ ਕੇ ਆ ਸਕਦੇ ਆ, ਨਾ ਲੈ ਕੇ ਜਾ ਸਕਦੇ ਆ। ਤੇ ਬੱਚੇ ਨਿੱਕੇ ਨੇ, ਛੋਟੇ ਨੇ, ਉਹਨਾਂ ਨੂੰ ਪੁੱਛੀਦਾ ਤੁਸੀਂ ਕਿਉਂ ਨਹੀਂ ਭੇਜ ਰਹੇ? ਉਹ ਕਹਿੰਦੇ ਗਾੜੀ ਤੇ ਪਾਣੀ ਇੰਨਾ। ਵਾਕਿਆ ਹੀ ਉਹ ਜਿਹੜਾ ਛੱਪੜ ਆ, ਉਹਦਾ ਪਾਣੀ ਸਾਰਾ ਸੜਕ ਦੇ ਉੱਪਰ ਆਇਆ ਹੋਇਆ। ਬੱਚੇ ਆਣ ਵੀ ਕਿੱਦਾਂ? ਜੇ ਕੋਈ ਬੱਚਾ ਆਉਂਦਾ, ਮੈਨੂੰ ਆਂਦੇ ਤੁਸੀਂ ਆਪਣਾ ਰਿਸਕ ਲਓ, ਮੈਂ ਕਿੱਦਾਂ ਲਵਾਂ? ਜੇ ਕਿਸੇ ਦਾ ਬੱਚਾ ਛੱਪੜ ਦੇ ਵਿੱਚ ਡਿੱਗ ਪਏ, ਮੈਂ ਕਿੱਦਾਂ ਪੂਰਾ ਕਰੂੰਗਾ ਬੱਚੇ ਨੂੰ? ਇਸ ਕਰਕੇ ਮੇਰੀ ਸਰਕਾਰ ਦੇ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਆ ਵੀ ਪਿੰਡ ਦੇ ਵਿਕਾਸ ਵੱਲ ਧਿਆਨ ਦਿਓ। ਜਿੱਥੇ ਵੀ ਛੱਪੜ ਹੈਗਾ, ਉਹ ਛੱਪੜ ਨੂੰ ਉੱਥੇ ਪਹੁੰਚਾਇਆ ਜਾਵੇ ਤੇ ਨਾ ਪਰੇਸ਼ਾਨੀ ਬੱਚਿਆਂ ਨੂੰ ਕੀਤੀ ਜਾਵੇ, ਕਿਉਂਕਿ ਬੱਚਿਆਂ ਦੀ ਪੜ੍ਹਾਈ ਇਸ ਪਾਣੀ ਦੇ ਨਾਲ ਬਹੁਤ ਜ਼ਿਆਦਾ ਖਰਾਬ ਹੋਣ ਡਈ ਹੈ।
ਕਿਹੜਾ ਪਿੰਡ, ਕੀ ਮੁਸ਼ਕਲ ਹੈ?
ਸਤਿ ਸ੍ਰੀ ਅਕਾਲ ਵੀਰ ਜੀ, ਜੀ ਆਇਆਂ ਨੂੰ ਜੀ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡਾ ਇੱਥੇ ਪਾਣੀ ਦਾ ਕਵਾਸ ਕੋਈ ਨਹੀਂਗਾ ਤੇ ਜਿਹੜੇ ਮੈਂਬਰ ਸਰਪੰਚ ਆ, ਬਿਲਕੁਲ ਨਹੀਂ ਸੁਣਾਈ ਸਾਡੀ ਕਰਨ ਡਏ। ਜਦੋਂ ਵੋਟਾਂ ਲੈਣ ਦਾ ਟਾਈਮ ਹੁੰਦਾ, ਉਦੋਂ ਸਾਡੇ ਘਰ ਜਾਂਦੇ ਨੇ ਪੱਗਾਂ ਬੰਨ੍ਹ ਕੇ, ਪਰ ਐਰਕਾਂ ਕੋਈ ਵੋਟਾਂ ਲੈਣ ਚੱਲ ਗਿਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਜੇ ਕੋਈ ਸਾਡਾ, ਭਾਵੇਂ ਆਪਣਾ ਹੀ ਭੈਣ ਭਰਾ ਹੋਵੇ।
ਮੁਸ਼ਕਲ ਕੀ ਹੈ ਪਿੰਡ?
ਮੁਸ਼ਕਲ ਜੀ ਇਹ ਆ ਕਿ ਸਾਨੂੰ ਪਾਣੀ ਦਾ ਕੋਈ ਕਵਾਸ ਹੋਣਾ ਚਾਹੀਦਾ ਵਾ, ਛੱਪੜ ਜਿੱਥੇ ਸਰਕਾਰੀ ਹੈਗਾ ਉੱਥੇ ਨਿਕਲਣਾ ਚਾਹੀਦਾ।
ਕੋਈ ਕੰਪਲੇਂਟ ਕੀਤੀ ਇਹਦੇ ਸੰਬੰਧੀ ਤੁਸੀਂ?
ਨਹੀਂ ਜੀ, ਅਸੀਂ ਅਜੇ ਕੋਈ ਕੰਪਲੇਂਟ ਨਹੀਂ ਕੀਤੀ। ਅਸੀਂ ਅੱਜ ਪਹਿਲੇ ਦਿਨ ਹੀ ਅੱਕ ਸੜ ਕੇ ਅਸੀਂ ਕਹਿ ਕਹਿ ਕੇ ਹਾਰ ਹੋ ਗਏ ਮੈਂਬਰਾਂ ਸਰਪੰਚਾਂ ਨੂੰ, ਸਾਡੀ ਕੋਈ ਸੁਣਾਈ ਨਹੀਂ ਜੀ।
ਮੈਂਬਰ ਨੂੰ, ਸਰਪੰਚ ਨੂੰ ਕਿਹਾ ਪਹਿਲਾਂ?
ਹਾਂਜੀ, ਕਿਹਾ ਜੀ, ਕੋਈ ਨਹੀਂ ਸੁਣਦਾ। ਮੈਂਬਰ ਸਰਪੰਚ ਕਹਿ ਦਿੰਦਾ ਸਾਡੀ ਕੋਈ ਸੁਣਾਈ ਨਹੀਂ।
ਹੁਣ ਕੀ ਮੰਗ ਕਰਦੇ ਹੋ?
ਹੁਣ ਅਸੀਂ ਇਹ ਮੰਗ ਕਰਦੇ ਹਾਂ ਕਿ ਜਿੱਥੇ ਸਰਕਾਰੀ ਛੱਪੜ ਹੈਗਾ ਉੱਥੇ ਨਿਕਲ ਜਾਵੇ।
ਜੀ, ਕੀ ਨਾਂ ਹੈ, ਕਿਹੜਾ ਪਿੰਡ ਹੈ, ਤੁਸੀਂ ਸਰਪੰਚ ਹੋ, ਕੀ ਕਹਿਣਾ ਚਾਹੁੰਦੇ ਹੋ?
ਪਿੰਡ ਸਾਡਾ ਕੋਟ ਰਜਾਦਾ, ਸਰਪੰਚ ਜਲਾਲ ਮਸੀਹ, ਇੱਥੋਂ ਦੇ ਵਸਨੀਕ ਆ ਤੇ ਇਹੋ ਪਿੰਡ ਆ।
ਇਹ ਬੀਬੀਆਂ ਵੱਲੋਂ ਧਰਨਾ ਲਗਾਇਆ ਗਿਆ ਬਾਹਰ ਕਿ ਪਿੰਡ ਦੇ ਵਿੱਚ ਨਾ ਪਾਣੀ ਦਾ ਨਿਕਾਸ ਹੈ ਨਹੀਂਗਾ, ਪਾਣੀ ਦੇ ਕਾਰਨ ਹੀ ਜਿਹੜੇ ਬੱਚੇ ਸਕੂਲ ਨਹੀਂ ਜਾ ਰਹੇ।
ਪਾਣੀ ਕੋਈ ਤੇ ਬਾਰਿਸ਼ ਦਾ ਤੇ ਕੋਈ ਛੱਪੜ ਦਾ ਪਾਣੀ। ਹੁਣ ਸਾਡਾ ਇਹ ਜਿਹੜੇ 6 ਮਹੀਨੇ ਹੋ ਗਏ ਸਾਨੂੰ ਸਸਪੈਂਡ ਹੋ ਗਏ ਆ, ਸਾਡਾ ਕੋਈ ਕੰਮ ਨਹੀਂ ਪਾਣੀ ਕੱਢਣ ਦਾ। ਅੱਗੇ ਪਾਣੀ ਹੀ ਕੱਢਦੇ ਰਹੇ ਆ, ਸਾਰਾ ਕੰਮ ਕਰਦੇ ਰਹੇ ਆ ਤੇ ਛੱਪੜ 'ਚੋਂ ਪਾਣੀ ਨਿਕਲਣ ਵਾਲਾ, ਸਫਾਈ ਹੋਣ ਵਾਲੀ ਹੈ। ਹੁਣ ਪ੍ਰਬੰਧਕ ਲੱਗੇ ਆ ਤੇ ਉਹੀ ਹੁਣ ਕਰਾ ਸਕਦੇ, ਅਸੀਂ ਤੇ ਕੋਈ ਕੰਮ ਕਰਾ ਨਹੀਂ ਸਕਦੇ।
ਤੁਸੀਂ ਆਪਣੇ ਸਮੇਂ ਇਸ ਗਲੀਆਂ ਗੁਲੀਆਂ ਬਣਾਈਆਂ ਨਹੀਂ?
ਇਹੀ ਗਲੀਆਂ ਬਣਾਈਆਂ ਆਪਣੇ ਸਮੇਂ 'ਚ, ਗਲੀਆਂ ਬਣੀਆਂ, ਮੁਸ਼ਕਲ ਹੁਣ ਕੋਈ ਨਹੀਂ ਗੀ।
ਹੁਣ ਮੁਸ਼ਕਲ ਕੀ ਆ? ਹੁਣ ਮੁਸ਼ਕਲ ਕੀ ਆ ਅਸਲ 'ਚ ਲੋਕਾਂ
ਮੁਸ਼ਕਲ ਪਾਣੀ ਦੀ ਆ, ਛੱਪੜ ਭਰੇ ਆ।
ਛੱਪੜ ਦਾ ਪਾਣੀ ਬਾਹਰ ਆ ਰਿਹਾ।
ਸਫਾਈ ਨਹੀਂ ਹੋਈ ਛੱਪੜ ਦੀ ਜਾਂ ਕੀ ਪ੍ਰੋਬਲਮ ਹੈ ਛੱਪੜ?
ਉਹਦੀ ਛੱਪੜ ਦੀ ਸਫਾਈ ਹੋਣ ਵਾਲੀ ਹੈ ਤੇ ਉਹਦਾ ਪਾਣੀ ਕੱਢਿਆ ਜਾਵੇ ਬਾਹਰ।